ਹਾਂਜੀ, ਨਮਸਤੇ, ਸਤਿ ਸ਼੍ਰੀ ਅਕਾਲ, ਸਲਾਮ ਅਲੈਕਮ दोस्तों। ये फरीदकोट के बहुत पुराने मुर्गे हैं और हम आए हैं गांव कम्मेआना, फरीदकोट डिस्ट्रिक्ट का एक गांव है। गुरसेवक भाई के पास आए हैं। ये इनके पुराने जानवर हैं। ਬਾਈ ਜੀ, ਦੱਸੋਗੇ ਕਿਹੜੀ ਨਸਲ ਚੋਂ ਇਹ?
ਇਹ ਅੰਕਲ ਗੁਰਮੇਲ ਪੁਲਸੀਆ ਜੀ ਘਗਾਣੇ ਵਾਲੇ।
ਅੱਛਾ ਜੀ।
ਉਹਨਾਂ ਦੇ ਮੁਰਗਿਆਂ ਚੋਂ ਹੈ ਜੀ ਇਹ।
ਠੀਕ ਹੈ ਬਾਈ ਜੀ। ਕਿੰਨੀ ਕੁ ਉਮਰ ਹੋ ਗਈ ਇਸ ਪੱਠੇ ਦੀ?
ਇਹ ਹੋਊਗਾ 12-13 ਕੁ ਮਹੀਨਿਆਂ ਦਾ ਜੀ।
ਇਹ ਹੈਗੇ ਆ ਜੀ ਥਾੜ ਵਾਲੇ ਪੁਰਾਣੇ ਜਿਹੜੇ ਅਸੀਲ ਕੁੱਕੜ ਹੋਏ ਆ ਸ਼ੁੱਧ।
ਹਾਂ, ਪੁਰਾਣੇ ਕਾਲੇ ਮੁਰਗੇ ਸੀ ਅੰਕਲ ਗੁਰਮੇਲ ਵਾਲੇ।
ਕੋਈ ਹੋਰ? ਹਾਂਜੀ।
ਘਗਿਆਣੇ ਵਾਲੇ।
ਠੀਕ ਹੈ ਜੀ।
ਉਹ ਮੁਰਗੇ ਜੀ।
लीजिए दोस्तों, शौक करिए अंकल गुरमेल के जो पुराने असील हुए हैं। ਕਹਿੰਦੇ ਬਈ ਮਾੜਾ ਜਿਹਾ ਇਹਨੂੰ ਪੁਚਕਾਰੀ ਸਾਈਡ ਤੇ ਨੂੰ।